ਗਉੜੀ ਗੁਆਰੇਰੀ ਮਹੱਲਾ ਪੰਜਵਾ। ਬਹੁਤ ਦਰਬ ਕਰ ਮਨ ਨਾ ਅਘਾਨਾ।
ਜੇ ਭਾਈ ਕਿਸੇ ਕੋਲੇ ਬਾਹਲਾ ਧਨ ਹੋਵੇ, ਇਉਂ ਕਿਹੜਾ ਮਨ ਰੱਜ ਜਾਂਦਾ ਹੈ? ਲੱਖ ਵਾਲੇ ਦਾ ਵੀ ਭੁੱਖਾ ਹੀ ਚਿੱਤ ਹੈ, ਕਰੋੜ ਵਾਲੇ ਦਾ ਵੀ ਭੁੱਖਾ ਚਿੱਤ ਹੈ। ਬਹੁਤਾ ਧਨ ਕਰਕੇ ਦੇਖ ਲਓ, ਚਾਲੀ ਗੰਜ ਜੋੜੇ ਨੂੰ ਰੱਖਿਓ ਈਮਾਨ, ਚਾਲੀ ਗੰਜ ਕਾਰੂ ਨੂੰ ਹਾਰੂ ਨੂੰ ਜੋੜ ਲਏ ਸੀ, ਫੇਰ ਇਹਨੇ ਕਬਰਾਂ ਪੱਟ ਮੰਗਾਈਆਂ, ਪੰਤਾਲੀ ਗੰਜ ਇਹਨੇ ਕੀਤੇ ਸੀ ਕਾਰੂ ਬਾਦਸ਼ਾਹ ਨੇ। ਕਬਰਾਂ ਪੱਟ ਕੇ ਉਹਨਾਂ ਦੇ ਮੂੰਹ ਵਿੱਚੋਂ ਮੁਰਦਿਆਂ ਨੂੰ ਕਿਤੋਂ ਕਿਤੋਂ ਰੁਪਈਆ ਮਿਲਿਆ ਸੀ। ਇਸ ਪ੍ਰਕਾਰ ਮਹਾਰਾਜ ਫਰਮਾਉਂਦੇ ਹਨ,
ਬਹੁਤ ਦਰਬ ਕਰ ਮਨ ਨਾ ਅਘਾਨਾ।
ਬਹੁਤਾ ਧਨ ਕਰਕੇ ਫੇਰ ਉਹਨੇ ਆਪਦੀ ਲੜਕੀ ਇੱਕ ਰੁਪਈਏ ਪਿੱਛੇ ਬਾਜ਼ਾਰ 'ਚ ਖੜੀ ਕਰਤੀ ਸੀ ਕਾਰੂ ਨੇ, ਕਿ ਜਿਹੜਾ ਇੱਕ ਰੁਪਈਆ ਦੇਵੇ ਮੇਰੀ ਲੜਕੀ ਨਾਲ ਸ਼ਾਦੀ ਕਰ ਲਵੇ। ਉਹ ਫੇਰ ਇੱਕ ਵਿਧਵਾ ਦੇ ਪੁੱਤਰ ਨੇ ਲੜਕਾ ਆਪਣੇ ਪਿਤਾ ਦੀ ਕਬਰ ਵਿੱਚੋਂ ਕੱਢ ਕੇ ਲਿਆ ਸੀ, ਫਿਰ ਉਹਨੂੰ ਕੈਦ ਕੀਤਾ ਸੀ ਕਿੱਥੋਂ ਮਿਲਿਆ। ਫਿਰ ਸਾਰੀਆਂ ਕਬਰਾਂ ਪੱਟ ਕੇ ਰੁਪਏ ਕੱਢ ਲਏ ਸੀ ਕਾਰੂ ਨੇ। ਇਸ ਪ੍ਰਕਾਰ ਦੀ ਹਾਲਤ ਹੈ। ਮਹਾਰਾਜ ਕਹਿੰਦੇ ਬਹੁਤਾ ਧਨ ਕਰਕੇ ਵੀ ਮਨ ਰੱਜਦਾ ਨਹੀਂ। ਸਤਿਗੁਰੂ ਨਾਨਕ ਦੇਵ ਜੀ ਜਿਸ ਵਕਤ ਗਏ ਹੈ, ਉਸ ਵੇਲੇ ਸਾਧ ਸੰਗਤ ਜੀ ਰੂਮ ਬਲਾਏ ਦਾ ਬਾਦਸ਼ਾਹ ਸੀ। ਜਾ ਕੇ ਸੱਚੇ ਪਾਤਸ਼ਾਹ ਜੀ ਉਹਦੇ ਦਰਵਾਜ਼ੇ ਅੱਗੇ ਜਿੱਥੇ ਡਿਊਟੀਦਾਰ ਬੈਠੇ ਸੀ, ਉੱਥੇ ਠੀਕਰੀਆਂ ਮਹਾਰਾਜ ਸਾਹਿਬ ਇਕੱਠੀਆਂ ਕਰਕੇ ਆਪਣੀ ਝੋਲੀ 'ਚ ਪਾਉਣ ਲੱਗ ਗਏ ਸਤਿਗੁਰੂ ਨਾਨਕ ਸਾਹਿਬ ਜੀ। ਅਤੇ ਇਹਨੂੰ ਬਾਦਸ਼ਾਹ ਨੂੰ ਦਰਬਾਨਾਂ ਨੂੰ ਕਿਹਾ ਭਈ ਐਂ ਕਰੋ, ਉਹਨੂੰ ਕਹੋ ਫਕੀਰਾਂ ਨੂੰ ਮੰਗਣਾ ਕੁਛ ਨਹੀਂ, ਸਿਰਫ ਦਰਸ਼ਨ ਉਹਨਾਂ ਦੇ ਕਰ। ਜਦੋਂ ਕਾਰੂ ਬਾਦਸ਼ਾਹ ਬਾਹਰ ਆਇਆ, ਗੁਰੂ ਸਾਹਿਬ ਠੀਕਰੀਆਂ ਪਾ ਰਹੇ ਸਨ ਝੋਲੀ 'ਚ। ਠੀਕਰੀਆਂ ਪਾਉਂਦੇ ਨੂੰ ਵੇਖ ਕੇ ਕਹਿੰਦਾ, ਮਹਾਰਾਜ ਇਹ ਕੀ ਕਰ ਰਹੇ ਹੋ ਤੁਸੀਂ, ਇਕੱਠੀਆਂ ਕਰਦੇ ਹੋ ਠੀਕਰੀਆਂ? ਮਹਾਰਾਜ ਕਹਿੰਦੇ ਕਾਰੂ ਪਰਲੋਕ ਨੂੰ ਲਿਜਾਵਾਂਗੇ। ਕਹਿੰਦਾ ਜੀ ਪਰਲੋਕ ਨੂੰ ਤਾਂ ਸਰੀਰ ਵੀ ਨਹੀਂ ਜਾਣਾ। ਮਹਾਰਾਜ ਕਹਿੰਦੇ ਠੀਕ ਹੈ, ਜਿਹੜੇ ਪੰਤਾਲੀ ਗੰਜ ਜੋੜੇ ਤੂੰ ਜ਼ਰੂਰ ਲਿਜਾਵੇਂਗਾ। ਸੁਣ ਕੇ ਸਮਝ ਪੈ ਗਈ ਸਾਧ ਸੰਗਤ ਜੀ, ਮਹਾਰਾਜ ਸਿੱਖ ਬਣ ਗਿਆ। ਉਹ ਸਾਰਾ ਪਲਜਾਂ ਨੂੰ ਧਨ ਲੁਟਾ ਦਿੱਤਾ ਸੀ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ।
ਬਹੁਤ ਦਰਬ ਕਰ ਮਨ ਨਾ ਅਘਾਨਾ।
ਇਸੇ ਪ੍ਰਕਾਰ ਸ਼ਾਹੂਕਾਰ ਸੱਤ ਲੱਖ ਦੀਆਂ ਧਜਾਂ ਵਾਲਾ ਜਿਹੜਾ ਸਾਧ ਸੰਗਤ ਜੀ ਦੁਨੀ ਚੰਦ ਸੀ, ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਜੀ ਮੈਨੂੰ ਸੇਵਾ ਬਖਸ਼ੋ। ਮਹਾਰਾਜ ਸਾਹਿਬ ਨੇ ਕਿਹਾ ਸੇਵਾ ਸਾਡੀ ਸੂਈ ਹੈ, ਇਹ ਦੁਨੀ ਚੰਦ ਸੂਈ ਸਾਂਭ ਕੇ ਰੱਖੀ, ਜਿਸ ਵੇਲੇ ਪਰਲੋਕ 'ਚ ਜਾਵਾਂਗੇ ਉਸ ਵੇਲੇ ਲਵਾਂਗੇ, ਇੱਥੇ ਨਹੀਂ ਅਸੀਂ ਲੈਣੀ। ਇਹ ਸ਼ਾਹੂਕਾਰਨੀ ਨੂੰ ਜਾ ਕੇ ਕਹਿਣ ਲੱਗਾ, ਸ਼ਾਹੂਕਾਰਨੀ ਗੁਰੂ ਸਾਹਿਬ ਨੇ ਆਪਾਂ ਨੂੰ ਸੇਵਾ ਦੱਸੀ ਹੈ ਵੀ ਸਾਡੀ ਸੂਈ ਸਾਂਭ ਕੇ ਰੱਖੀ, ਤੇ ਸੂਈ ਕਹਿੰਦੇ ਪਰਲੋਕ 'ਚ ਲਵਾਂਗੇ। ਸ਼ਾਹੂਕਾਰਨੀ ਕਹਿਣ ਲੱਗੀ ਪਤੀ ਪਰਲੋਕ ਤਾਂ ਆਪਣਾ ਸਰੀਰ ਨਹੀਂ ਜਾਣਾ, ਤੇ ਸੂਈ ਕਿਵੇਂ ਚੱਲਾਂਗੇ? ਫਿਰ ਮਹਾਰਾਜ ਦੇ ਕੋਲੇ ਦੋਵੇਂ ਸ਼ਾਹੂਕਾਰ ਤੇ ਸ਼ਾਹੂਕਾਰ ਨੇ ਦੁਨੀ ਚੰਦ ਸਮੇਤ ਆ ਕੇ ਮਹਾਰਾਜ ਇਹ ਸੇਵਾ ਨਹੀਂ ਹੋ ਸਕਣੀ। ਮਹਾਰਾਜ ਕਹਿੰਦੇ ਸੱਤ ਲੱਖ ਦੀਆਂ ਜਿਹੜੀਆਂ ਧਜਾਂ ਤੇਰੀਆਂ ਇਹਨਾਂ ਨੂੰ ਕਿਵੇਂ ਲਿਜਾਵੇਂਗਾ? ਕਿਉਂ ਗੁਰੂ ਸਾਹਿਬ ਦਾ ਬਚਨ ਮੰਨ ਕੇ ਫੇਰ ਉਹਨੂੰ ਗਰੀਬਾਂ ਨੂੰ ਵੰਡਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਉਹਦਾ ਭਲਾ ਕੀਤਾ ਸੀ। ਹਜ਼ੂਰ ਫਰਮਾਉਂਦੇ ਹਨ,
ਬਹੁਤ ਦਰਬ ਕਰ ਮਨ ਨਾ ਅਘਾਨਾ।
ਬਹੁਤਾ ਧਨ ਇਕੱਠੇ ਕਰਨੇ ਕਰਕੇ ਮਨ ਨਹੀਂ ਕਿਸੇ ਦਾ ਰੱਜਦਾ, ਤ੍ਰਿਪਤ ਨਹੀਂ ਹੁੰਦਾ ਹੈ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਪਰਮੰਤਾ, ਦੋਹੋਂ ਅਵਸਥਾ ਤੇ ਜੋ ਮੁਕਤਾ ਸੋਈ ਸੋਹਿਲਾ ਭਾਲੀਐ।
ਅਨਕ ਰੂਪ ਦੇਖ ਨਹਿ ਪਤੀਆਨਾ,
ਬਾਹਲਿਆਂ ਨੂੰ ਰੂਪ ਵੇਖਣ ਦੀ ਆਦਤ ਪਈ ਹੁੰਦੀ ਹੈ, ਵਿਸ਼ਾ ਐਸਾ ਅੱਖਾਂ ਦਾ ਹੁੰਦਾ ਹੈ, ਬਗਾਨੇ ਦੇ ਮੂੰਹ ਨੂੰ ਵੇਖਦੇ ਹੀ ਰਹਿਣਾ। ਹਜ਼ੂਰ ਨੇ ਕਿਹਾ ਸੂਰਤ ਦੇਖਣਾ ਭੂਲ ਗਵਾਰਾ, ਮਿਥੁਨ ਮੁਹਾਰਾ ਝੂਠ ਪਸਾਰਾ। ਸੋ ਅਨੇਕ ਤਰ੍ਹਾਂ ਦੇ ਰੂਪਾਂ ਨੂੰ ਵੇਖ ਵੇਖ ਕੇ
ਨਹਿ ਪਤੀਆਨਾ।
ਪ੍ਰਤੀਤ ਨਹੀਂ ਆਉਂਦੀ, ਭਰੋਸਾ ਨਹੀਂ ਆਉਂਦਾ। ਅੰਤ ਨੂੰ ਸਾਧ ਸੰਗਤ ਜੀ ਕਹੇ ਕਬੀਰ ਸੁਣੋ ਗੁਨੀਆਂ, ਬਿਨਸੇ ਗੋ ਰੂਪ ਦੇਖੇ ਸਭ ਦੁਨੀਆ। ਇਹ ਕਬਰਾਂ 'ਚ ਚਿਖਾ 'ਚ ਪੈ ਜਾਣੇ, ਆਕਾਰ ਨਹੀਂ ਸਦਾ ਰਹਿਣੇ, ਇਹਦੇ 'ਚ ਮਨ ਪਤੀਜਦਾ ਨਹੀਂ। ਇੱਕ ਮੂੰਹ ਵੇਖ ਕੇ ਫਿਰ ਹੋਰ ਦੂਏ ਦਾ ਸੋਹਣਾ ਮੂੰਹ ਵੇਖਣ ਦੀ ਇੱਛਾ ਫੁਰਦੀ ਰਹਿੰਦੀ ਹੈ।
ਪੁੱਤਰ ਕਲੱਤਰ ਉਰਝਿਓ ਜਾਨ ਮੇਰੀ,
ਇਹ ਮੇਰੇ ਪੁੱਤਰ ਹਨਗੇ, ਇਹ ਮੇਰੀ ਕਲੱਤਰ ਇਸਤਰੀ ਹੈ, ਇਹ ਮੇਰੇ ਪੁੱਤਰ ਦੀ ਕਲੱਤਰ ਨੂੰਹ ਹੈ, ਮੇਰੀ ਇਸਤਰੀ ਹੈ। ਇਉਂ ਉਲਝ ਗਿਆ ਕਹਿੰਦੇ, ਇਹਨਾਂ ਵਿੱਚ ਮੇਰ ਕਰਕੇ ਜਾਣ ਕੇ ਵੀ ਇਹ ਮੇਰੀਆਂ ਚੀਜ਼ਾਂ ਹੋਣਗੀਆਂ। ਇਉਂ ਜਾਣਨਾ ਵੀ ਮੇਰੀਆਂ, ਮੇਰੀ ਇਹਦਾ ਜਾਨ ਹਨ, ਮੇਰੀ ਜਿੰਦ ਹਨ। ਇਉਂ ਪੁੱਤਰ ਦੇ ਕਲੱਤਰ ਨੂੰਹਾਂ ਆਦਿਕਾਂ ਵਿੱਚ ਤੇ ਆਪਣੀ ਇਸਤਰੀ ਚ ਉਲਝ ਗਿਆ ਹੈ।
ਉਹ ਬਿਨਸੈ
ਆਪਣੀ ਜਾਨ ਸਮਝ ਕੇ ਪਿਆਰੀਆਂ ਜਾਨ ਨਾਲ ਆਉਂਦੀ।
ਉਹ ਬਿਨਸੈ ਉਰ ਭਸਮੈ ਢੇਰੀ।
ਉਹ ਜਦੋਂ ਸਰੀਰ ਸਾਕਤ ਦਾ ਨਾਸ ਹੋ ਜਾਏਗਾ, ਉਹ ਜਿਹੜੇ ਸੰਬੰਧੀ ਜਿਨ੍ਹਾਂ ਨੂੰ ਆਪਦੀ ਜਾਨ ਮੰਨੀ ਬੈਠਾ ਹੈ, ਉਹ ਸਾਰੇ ਦੀ ਸੁਆਹ ਦੀ ਢੇਰੀ ਬਣਾ ਦੇਣਗੇ, ਝੱਟ ਚਿਖਾ 'ਚ ਪਾ ਕੇ ਸਾੜ ਦੇਣਗੇ, ਦੇਰ ਨਹੀਂ ਲੱਗਣੀ। ਉਹ ਬਿਨਸ ਹੈ, ਉਹ ਜਦੋਂ ਪਦਾਰਥ ਨਾਸ਼ ਹੋ ਜਾਣਗੇ, ਉਹ ਸਰੀਰ ਵੀ ਸੁਆਹ ਦੀ ਢੇਰੀ ਅੰਤ ਨੂੰ ਹੋ ਜਾਏਗਾ।
ਬਿਨ ਹਰ ਭਜਨ ਦੇਖੋ ਬਿਲ ਲਾਤੇ,
ਦੇਖੋ ਵਾਹਿਗੁਰੂ ਦੇ ਭਜਨ ਤੋਂ ਬਿਨਾਂ ਸਾਰੇ ਲੋਕ ਬਰਲਾਪ ਹੀ ਕਰਦੇ ਵੇਖੀਦੇ ਹਨ।
ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ।
ਤਰਕਾਰ ਹੈ ਉਹ ਸਰੀਰ ਉਹਨਾਂ ਦੇ, ਤਰਕਾਰ ਹੈ ਉਹਨਾਂ ਦੇ ਪੁੱਤਰ, ਤਰਕਾਰ ਹੈ ਉਹਨਾਂ ਦਾ ਧਨ, ਧਨ ਤਰਕਾਰ ਹੈ ਉਹ ਜਿਸ ਮਾਇਆ ਦੇ ਨਾਲ ਰੰਗੇ ਹੋਏ ਹਨ।
ਰਹਾਉ ਜਿਉ ਬਿਗਾਰੀ ਕੈ ਸਿਰ ਦੀਜੈ ਦਾਮ,
ਇਹ ਤਾਂ ਹਾਲਤ ਮਹਾਰਾਜ ਕਹਿੰਦੇ ਇਸ ਪ੍ਰਕਾਰ ਦੀ ਹੈ ਭਾਈ, ਜਿਵੇਂ ਕਿਸੇ ਬਗਾਰੀ ਦੇ ਸਿਰ ਤੇ ਸਰਕਾਰੀ ਲੋਕ ਵਗਾਰ 'ਚ ਫੜ ਕੇ ਬੋਝਾ ਰੱਖ ਦਿੰਦੇ ਹੈ, ਸਿਰ ਤੇ ਬੋਝਾ ਦਸ ਦਸ ਹਜ਼ਾਰ ਰੁਪਏ ਦਾ ਜੇ ਬੋਝਾ ਸਿਰ ਤੇ ਰੱਖ ਦਈਏ,
ਕੋਇ ਖਸਮੈ ਕੈ ਗ੍ਰਹਿ ਉਨ ਦੂਖ ਸਹਾਮ।
ਉਹ ਬਗਾਰੀ ਤਾਂ ਵਿਚਾਰਾ ਫੜਿਆ ਆ, ਸਿਰ ਤੇ ਬੋਝਾ ਚੱਕੀ ਫਿਰਦਾ, ਭਾਰ ਹੀ ਮਰਦਾ। ਉਹ ਜਿਹੜਾ ਧਨ ਹੈ ਉਹ ਬਗਾਰੀ ਜਿਹੜਾ ਖਸਮ ਦੇ ਘਰ 'ਚ ਪਹੁੰਚਾ ਦਿੰਦਾ ਹੈ। ਉਹ ਤਾਂ ਦੁੱਖ ਹੀ ਸਹਾਰਦਾ ਨਾ, ਬਗਾਰ 'ਚ ਫੜਿਆ ਭੁੱਖਾ ਤਿਹਾਇਆ ਚਿਰਦਾ ਰਹਿੰਦਾ, ਕਦੋਂ ਮੈਨੂੰ ਬਗਾਰ 'ਚੋਂ ਛੱਡੇ, ਕਦੋਂ ਮੈਂ ਘਰ ਜਾ ਕੇ ਆਰਾਮ ਕਰਾਂ। ਇਸੇ ਪ੍ਰਕਾਰ ਇਹ ਜੀਵ ਜਿਹੜਾ ਹੈ ਇਹ ਤਾਂ ਬਗਾਰੀ ਹੈ, ਅਤੇ ਇਹਦੇ ਸਿਰ ਦੇ ਉੱਤੇ ਦਮੜੇ ਜਿਹੜੇ ਚੱਕੇ ਆ ਭਾਰ ਹੈ ਵੀ ਇਹ ਮੇਰੀ ਮਾਇਆ ਇੰਨੀ ਹੈ। ਉਹ ਤਾਂ ਖਸਮ ਜਿਹਨੂੰ ਮਹਾਰਾਜ ਸਾਹਿਬ ਨੂੰ ਪ੍ਰਾਲਬਧ ਅਨੁਸਾਰ ਦੇਣੀ ਉਹਦੇ ਘਰ ਜਾ ਰਹਿਣੀ ਹੈ। ਇਹ ਤਾਂ ਐਵੇਂ ਦੁੱਖ ਹੀ ਸਹਾਰਦਾ ਹੈ, ਐਵੇਂ ਮੇਰ ਕਰਕੇ। ਸਹਾਮ ਨਾਮ ਵੀ ਫਾਰਸੀ 'ਚ ਦੁੱਖ ਦਾ ਹੈ, ਦੁੱਖ ਹੀ ਦੁੱਖ ਹੈ ਇਹਨੂੰ। ਸਹਾਮ ਦੇਸ ਭਾਸ਼ਾ ਮੰਨ ਕੇ ਤਾਂ ਸਹਾਰਨ ਦਾ ਨਾਮ ਹੈ, ਇਹ ਦੁੱਖ ਹੀ ਸਹਾਰਦਾ ਹੈ। ਇਸ ਪ੍ਰਕਾਰ ਇਸਤਰੀ ਪੁੱਤਰ ਆਦਿਕਾਂ ਰੂਪੀ ਕੋਤਲਾਂ ਦੇ ਇਹ ਸਾਂਭਣ ਵਾਲਾ ਇੱਕ ਖੋਤੇ ਦੀ ਨਹੀਂ ਆਈ ਘਾਹ ਖੋਤਣ ਵਾਲਾ ਹੈ ਅਤੇ ਬਗਾਰ ਕਰ ਰਿਹਾ ਹੈ, ਤੇ ਉਹ ਉਹਨਾਂ ਦੇ ਮਾਲਕਾਂ ਦੇ ਘਰ ਇਹ ਚੀਜ਼ਾਂ ਚਲੇ ਜਾਣੀਆਂ, ਉਹਨਾਂ ਨੂੰ ਸਾਂਭ ਲੈਣਾ ਹੈ। ਇਹ ਦੁੱਖ ਹੀ ਸਹਾਰਦਾ ਮੇਰ ਤੇਰ ਕਰਕੇ।
ਜਿਉ ਸੁਪਨੈ ਹੋਏ ਬੈਸਤ ਰਾਜਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਸੁਪਨੇ 'ਚ ਕੋਈ ਆਦਮੀ ਹੋਵੇ ਨਾ ਗਰੀਬ, ਉਹ ਪਾਤਸ਼ਾਹ ਬਣ ਕੇ ਬੈਠ ਜਾਵੇ।
ਨੇਤਰ ਪਸਾਰੈ ਤਾਂ ਨਿਰਾਰਥ ਕਾਜਾ।
ਜਦੋਂ ਨੀਂਦ ਹਟ ਗਈ, ਨੇਤਰ ਖੋਲੇਗਾ ਤਾਂ ਉਹ ਪਾਤਸ਼ਾਹੀ ਦੇ ਜਿਹੜੇ ਸਲਾਮਾਂ ਲਈਆਂ, ਫੌਜਾਂ ਦੇ ਪਾਸੋਂ ਸਲੂਟ ਕਰਾਏ ਹੈ, ਅੱਖਾਂ ਖੁੱਲਣਗੀਆਂ ਜਦੋਂ ਨੀਂਦ ਵੱਲੋਂ, ਤਾਂ ਉਹ ਨਿਅਰਥ ਵਿਅਰਥ ਹੀ, ਨਿਰਾ ਹੀ ਵਿਅਰਥ ਕੰਮ ਹੈ, ਸਾਰਾ ਨਿਰਾਰਥ ਹੀ ਹੈ, ਬਿਨਾਂ ਅਰਥ ਤੋਂ ਮਤਲਬ ਤੋਂ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਸੁਪਨਾ ਸੰਸਾਰ ਹੈ, ਇਹਦੇ ਵਿੱਚ ਕਈ ਬਾਦਸ਼ਾਹ ਬਣ ਕੇ ਬਹਿ ਜਾਂਦੇ ਹੈ, ਹੁਕਮ ਕਰਦੇ ਹੈ, ਹੰਕਾਰ ਕਰਦੇ ਹਨ।
ਨੇਤਰ ਪਸਾਰੈ ਤਾਂ ਨਿਰਾਰਥ ਕਾਜਾ।
ਜਦੋਂ ਸਾਧ ਸੰਗਤ ਜੀ ਅੱਖਾਂ ਖੁੱਲੀਆਂ, ਉਗਰ ਗਈਆਂ ਅੱਖਾਂ ਭੀਤਰ ਜਿਵੇਂ ਗਰਾਸੇ ਝੋਟ, ਜਦੋਂ ਜਮਾਂ ਨੂੰ ਜੁੰਡਿਆਂ ਤੋਂ ਆ ਫੜਿਆ ਉਦੋਂ ਅੱਖਾਂ ਖੁੱਲਣਗੀਆਂ। ਉਸ ਵਕਤ ਸਾਰੇ ਕੰਮ ਵਿਅਰਥ ਹੀ ਨਿਕਲਣਗੇ ਜੋ ਕੋ ਕਰ ਰਿਹਾ ਹੈ।
ਜਿਉ ਰਾਖਾ ਖੇਤ ਊਪਰ ਪਰਾਏ।
ਹੋਰ ਦੱਸਦੇ ਆ, ਪਰਾਏ ਖੇਤਾਂ ਤੇ ਰਾਖੇ ਰੱਖੇ ਹੁੰਦੇ ਆ ਵੀ ਸਰੋਂ ਨਾ ਕੋਈ ਪੱਟ ਲਵੇ, ਖੇਤੀ ਨਾ ਪੱਟ ਲਏ, ਉਹ ਪਰਾਏ ਖੇਤਾਂ ਦੇ ਉੱਤੇ ਰਾਖੇ ਬੈਠੇ ਹੁੰਦੇ ਹਨ।
ਖੇਤ ਖਸਮ ਕਾ ਰਾਖਾ ਉਠ ਜਾਏ।
ਉਹ ਖੇਤ ਤਾਂ ਖਸਮ ਦਾ ਹੁੰਦਾ, ਜਦੋਂ ਵੱਢਣ ਦਾ ਵਕਤ ਆਉਂਦਾ ਉਹ ਕੱਟ ਲੈਂਦੇ ਆ, ਰਾਖੇ ਨੂੰ ਮਣ ਦੋ ਮਣ ਜਿਹੜੇ ਦਾਣੇ ਦੇਣੇ ਨੇ ਦੇ ਦਿੰਦੇ ਆ, ਅੰਤ ਨੂੰ ਉੱਠ ਕੇ ਚਲਾ ਜਾਂਦਾ, ਖੇਤ ਦਾ ਮਾਲਕ ਨਹੀਂ ਉਹ ਹੁੰਦਾ। ਇਸੇ ਪ੍ਰਕਾਰ
ਜਿਉ ਰਾਖਾ ਖੇਤ ਉਪਰ ਪਰਾਏ।
ਇਹ ਤਾਂ ਰਾਖੇ ਦੀ ਨਹੀਂ ਜੀਵ ਹੈ, ਪਰਾਏ ਖੇਤ ਹੈ, ਇਸਤਰੀ ਪੁੱਤਰ ਧਨ ਆਦਿਕ ਜਿਹੜਾ ਹੈ ਵਾਹਿਗੁਰੂ ਦੀ ਦਾਤ ਹੈ, ਬਗਾਨੇ ਹਨ।
ਖੇਤ ਖਸਮ ਕਾ ਰਾਖਾ ਉਠ ਜਾਏ।
ਜਿਸ ਵਾਹਿਗੁਰੂ ਦਾ ਖੇਤ ਆ ਉਸ ਨੂੰ ਸਾਂਭ ਲੈਣੇ ਹੈ। ਇਹ ਰਾਖਾ ਜੀਵੰਤ ਨੂੰ ਉਸ ਵੇਲੇ ਜਮਾਂ ਦੇ ਪਿੰਨ ਬਣਾ ਬਣਾ ਕੇ ਜਿਹੜੇ ਸੂੜ ਜਿਹਾ ਬਣਾ ਕੇ ਦਿੰਦੇ ਮਰੇ ਤੋਂ ਮਗਰੋਂ, ਉਹ ਇਹਨੂੰ ਥੋੜੀ ਵਾਲੀ ਮਜ਼ਦੂਰੀ ਮਿਲਣੀ ਹੈ। ਰਾਖੇ ਨੂੰ ਅੰਤ ਨੂੰ ਉੱਠ ਕੇ ਪਰਲੋਕ ਨੂੰ ਚਲੇ ਜਾਣਾ ਪਵੇਗਾ।
ਉਸ ਖੇਤ ਕਾਰਨ ਰਾਖਾ ਕੜੈ।
ਉਹੀ ਹੈ, ਉਸ ਖੇਤ ਕਾਰਨ ਵਾਸਤੇ ਰਾਖਾ ਕੜੇ ਝੁਰਦਾ ਰਹਿੰਦਾ ਹੈ,
ਤਿਸ ਕੈ ਪਾਲੈ ਕਛੂ ਨਾ ਪੜੈ।
ਉਹਦੇ ਪੱਲੇ ਨਹੀਂ ਕੁਝ ਪੈਂਦਾ। ਐਵੇਂ ਸੰਸਾਰ ਰੂਪੀ ਖੇਤ 'ਚ ਰੱਖਣ ਵਾਸਤੇ, ਇਹ ਸਰੀਰ ਰੂਪੀ ਖੇਤ ਰੱਖਣ ਵਾਸਤੇ ਰਾਖਾ ਜੀ ਐਵੇਂ ਕੜਾ ਝੁਰਦਾ ਰਹਿੰਦਾ ਹੈ। ਇਹ ਮੇਰੇ ਸੰਬੰਧੀ ਹੈ, ਮੇਰੇ ਸਰੀਰ ਹਨ।
ਤਿਸ ਕੈ ਪਾਲੈ ਕਛੂ ਨਾ ਪੜੈ।
ਅੰਤ ਨੂੰ ਪੱਲੇ 'ਚ ਇਹਦੇ ਪਰਲੋਕ 'ਚ ਲਿਜਾਣ ਵਾਸਤੇ ਕੋਈ ਚੀਜ਼ ਹਿਰਦੇ 'ਚ ਨਹੀਂ ਲਿਜਾ ਸਕਦਾ, ਸਭ ਖਾਲੀ ਹੋ ਜਾਂਦੇ ਹਨ।
ਜਿਸ ਕਾ ਰਾਜ ਤਿਸੈ ਕਾ ਸੁਪਨਾ।
ਜਿਹੜਾ ਸਾਧ ਸੰਗਤ ਜੀ ਰਾਜ ਨਾਮ ਬਹੁਲਤਾ ਹੁੰਦੀ ਹੈ ਨਾ ਜਿਸ ਪੁਰਨੇ ਦੀ, ਉਹ ਚੀਜ਼ ਦਾ ਸੁਪਨਾ ਆਦਮੀ ਨੂੰ ਆਉਂਦਾ। ਜੇ ਤਾਂ ਅੱਗ ਵੇਖੀ ਹੋਵੇ ਅੱਗ ਹੀ ਮੱਚਦੀ ਵੇਖਦਾ ਹੈ, ਜੇ ਆਕਾਸ਼ ਵੱਲ ਝਾਕਦਾ ਨੀਲਾ ਆਕਾਸ਼ ਹੀ ਦਿਸਦਾ ਹੈ, ਜੇ ਪੌਣ ਤੱਤ ਵਧਿਆ ਹੋਵੇ ਤਾਂ ਪੌਣ ਹੀ ਪ੍ਰਤੀਤ ਹੁੰਦੀ ਹੈ, ਜੇ ਧਰਤੀ ਤੱਤ ਵਧਿਆ ਹੋਵੇ ਤਾਂ ਧਰਤੀ ਯਾਨੀ ਦੱਬੀ ਦੇ ਜਾਈਦਾ ਤੇ ਤੁਰ ਨਹੀਂ ਹੁੰਦਾ। ਕਈ ਵਾਰੀ ਆਕਾਸ਼ ਤੱਤ ਵਧਿਆ ਤਾਂ ਆਕਾਸ਼ ਉਡਾਰੀਆਂ ਮਾਰੀ ਦੀਆਂ ਹਨ। ਇਸ ਪ੍ਰਕਾਰ ਜਿਸ ਚੀਜ਼ ਦੀ ਬਹੁਲਤਾ ਹੁੰਦੀ ਹੈ ਉਹ ਚੀਜ਼ ਦਾ ਸੁਪਨਾ ਆਉਂਦਾ ਹੈ। ਇਹ ਪੰਜਾਂ ਤੱਤਾਂ ਦੀ ਬਹੁਲਤਾ ਜਦੋਂ ਹੁੰਦੀ ਹੈ ਉਹ ਜਿਹਾ ਸੁਪਨਾ ਪੁਰਖ ਨੂੰ ਆਉਂਦਾ ਹੈ। ਜੋ ਅੱਗਾਂ ਲੱਗੀਆਂ ਦਿਸਦੀਆਂ ਉਦੋਂ ਅਗਨ ਤੱਤ ਵਧਿਆ ਹੁੰਦਾ ਹੈ। ਜਿਸ ਵੇਲੇ ਉਡਾਰੀਆਂ ਮਾਰਦਾ ਪੌਣ ਤੱਤ ਵਧਿਆ ਹੁੰਦਾ ਹੈ। ਜਿਸ ਵੇਲੇ ਧਰਤੀ ਦੱਬਿਆ ਹੀ ਜਾਂਦਾ ਉਦੋਂ ਧਰਤੀ ਤੱਤ ਵਧਿਆ ਹੁੰਦਾ, ਜੋ ਪਾਣੀ ਤਾਰੀਆਂ ਮਾਰਦਾ ਪਾਣੀ ਤੱਤ ਵਧਿਆ ਹੁੰਦਾ। ਇਸ ਪ੍ਰਕਾਰ ਸਾਧ ਸੰਗਤ ਜੀ ਜਿਸ ਚੀਜ਼ ਦੀ ਬਹੁਲਤਾ ਹੈ ਉਹਦਾ ਸੁਪਨਾ ਆਉਂਦਾ ਹਰ ਇੱਕ ਪੁਰਖ ਦੇ ਤਾਂ। ਜਿਸ ਕਾ ਰਾਜ
ਜਿਸ ਕਾ ਰਾਜ ਤਿਸੈ ਕਾ ਸੁਪਨਾ।
ਉਸੇ ਪਦਾਰਥ ਦਾ ਸੁਪਨਾ ਆਉਂਦਾ ਹੈ। ਇਸ ਤਰ੍ਹਾਂ ਜਿਸ ਦਾ ਰਾਜ ਪ੍ਰਕਾਸ਼ ਹੈ ਨਾ ਜਿਸ ਵਾਹਿਗੁਰੂ ਦਾ, ਉਹਦਾ ਹੀ ਇਹ ਸੁਪਨਾ ਸੰਸਾਰ ਪੈਦਾ ਕੀਤਾ ਹੋਇਆ। ਜਿਸ ਵਾਹਿਗੁਰੂ ਨੇ ਰੋਸ਼ਨੀ ਦਿੱਤੀ ਹੈ ਸਾਰੀਆਂ ਰੂਹਾਂ ਦੇ ਤਾਈਂ ਸਮਝਣ ਦੀ, ਵੇਖਣ ਦੀ, ਸੁਣਨ ਦੀ, ਸੁਣਨ ਦੀ, ਉਸੇ ਦਾ ਸੁਪਨਾ ਸੰਸਾਰ ਬਣਾਇਆ ਹੋਇਆ ਹੈ। ਜਿਸ ਕਾ ਰਾਜ ਤਿਸੇ ਕਾ ਸੁਪਨਾ, ਜਿਹਦਾ ਜਿਹਾ ਜਿਹਾ ਮਨੋਂ ਰਾਜ ਹੁੰਦਾ, ਸੰਕਲਪ ਹੁੰਦਾ, ਉਹ ਜਿਹਾ ਉਹਨੂੰ ਸੁਪਨਾ ਆਉਂਦਾ ਹੈ। ਜਿਸ ਦੇ ਤਾਈਂ ਰਾਜ ਗਿਆਨ ਰੂਪੀ ਰਾਜ ਦਿੱਤਾ, ਉਹਨੂੰ ਸੰਸਾਰ ਸੁਪਨਾ ਪ੍ਰਤੀਤ ਹੁੰਦਾ ਹੈ, ਨਾਸਵੰਤ ਪ੍ਰਤੀਤ ਹੁੰਦਾ ਹੋਇਆ।
ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ,
ਜਿਸ ਵਾਹਿਗੁਰੂ ਨੇ ਮਾਇਆ ਦਿੱਤੀ ਹੈ ਜੀਆਂ ਨੂੰ, ਤ੍ਰਿਸ਼ਨਾ ਵੀ ਨਾਲ ਉਸ ਨੂੰ ਲਾ ਦਿੱਤੀ ਹੈ ਪਰਖਣ ਵਾਸਤੇ, ਇਹ ਮੇਰੇ ਵਿੱਚ ਚਿੱਤ ਲਾਉਂਦੇ ਤੇ ਮਾਇਆ 'ਚ ਫਸਦੇ ਹੈ। ਇਸ ਪ੍ਰਕਾਰ ਜਿਸ ਮਾਇਆ ਦੀਨੀ,
ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ।
ਜਿਸ ਵਾਹਿਗੁਰੂ ਨੇ ਮਾਇਆ ਦਿੱਤੀ ਹੈ ਉਸੇ ਨੂੰ ਤ੍ਰਿਸ਼ਨਾ ਲਾ ਛੱਡੀ ਹੈ ਰਸਾਂ ਕਸਾਂ ਦੀ, ਤ੍ਰਿਸ਼ਨਾ ਜੀ ਫਸੇ ਰਹਿੰਦੇ ਹੈ। ਜਿਸ ਨੂੰ ਮਹਾਰਾਜ ਸਾਨੂੰ ਮਾਇਆ ਕਿਰਪਾ ਕਰਕੇ ਭਗਤੀ ਰੂਪ ਮਾਇਆ ਦਿੱਤੀ ਹੈ, ਉਹਨਾਂ ਨੂੰ ਵਾਹਿਗੁਰੂ ਦੇ ਮਿਲਣ ਦੀ ਤ੍ਰਿਸ਼ਨਾ ਤੇ ਲਾ ਦਿੱਤੀ ਹੈ।
ਆਪ ਬਿਨਾਹੇ ਆਪ ਕਰੇ ਰਾਸ,
ਆਪ ਹੀ ਮੇਰਾ ਵਾਹਿਗੁਰੂ ਬਨਾਹੇ ਨਾਸ ਬਨਾਹੇ,
ਆਪ ਬਿਨਾਹੇ ਆਪ ਕਰੇ ਰਾਸ।
ਆਪ ਹੀ ਬਨਾਹੇ ਨਾਸ ਕਰਨ ਵਾਲਾ ਹੈ, ਆਪ ਹੀ ਰਾਸ ਸਚਾਈ ਚ ਲਿਆਉਣ ਵਾਲਾ ਹੈ।
ਨਾਨਕ ਪ੍ਰਭ ਆਗੈ ਅਰਦਾਸ,
ਆਪ ਹੀ ਜਿਨ੍ਹਾਂ ਦੇ ਮਨ ਸਾਧ ਸੰਗਤ ਜੀ ਸਰਧਾ ਆਦਿਕਾਂ ਕਰਕੇ ਦੀ ਰਾਸ ਕਰਕੇ ਰਾਸ ਠੀਕ ਕਰ ਲੈਂਦਾ, ਸਚਾਈ ਜੀ ਕਰ ਲੈਂਦਾ, ਉਹਨਾਂ ਦੇ ਆਪ ਹੀ ਔਗਣਾਂ ਨੂੰ ਬਨਾਹੇ ਨਾਸ ਕਰ ਦਿੰਦਾ ਹੈ, ਅਗਿਆਨ ਆਦਿਕਾਂ ਨੂੰ ਨਾਸ ਕਰ ਦਿੰਦਾ ਹੈ। ਜਿਨ੍ਹਾਂ ਦੇ ਕਾਮ ਕ੍ਰੋਧ ਆਪ ਬਨਾਹੇ ਨਾਸ ਕਰ ਦਿੱਤੇ ਹੈ, ਉਹਨਾਂ ਨੂੰ ਭਾਵ ਭਗਤੀ ਵਿੱਚ ਆਪ ਹੀ ਰਾਸ ਸਚਾਈ ਚ ਕਰ ਲੈਂਦਾ ਹੈ।
ਨਾਨਕ ਪ੍ਰਭ ਆਗੈ ਅਰਦਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਅੱਗੇ ਹੀ ਭਾਈ ਅਰਦਾਸ ਕਰਨੀ ਬਣਦੀ ਹੈ। ਉਹ ਪਰਮੇਸ਼ਰ ਸਰਬ ਕਲਾ ਸਮਰੱਥ ਹੈ, ਆਪ ਹੀ ਜਗਤ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਸੱਚੇ ਪਾਤਸ਼ਾਹ ਪਾਲਣਾ ਕਰਨ ਵਾਲਾ ਹੈ, ਆਪ ਹੀ ਸੰਸਾਰ ਨੂੰ ਬਨਾਹੇ ਪਲੜੋਂ ਕਰਨ ਵਾਲਾ ਹੈ। ਉਸ ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ।
ਆਪ ਬਿਨਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੈ ਅਰਦਾਸ।
ਨਾਨਕ ਪ੍ਰਭ ਆਗੈ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਏ
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਬਹੁ ਰੰਗ ਮਾਇਆ ਬਹੁ ਵਿਧ ਪੇਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਸੱਚੇ ਪਾਤਸ਼ਾਹ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਉਹ ਸੁਖ ਮੈਨੂੰ ਬਖਸ਼ੋ, ਦੱਸੋ ਜਿਸ ਦੇ ਨਾਲ ਮੇਰੀ ਤ੍ਰਿਸ਼ਨਾ ਨਿਵਰਤ ਹੋ ਜਾਵੇ। ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੂਝੈ ਮੰਤਰ ਬਤਾਵੋ। ਇਹਦਾ ਉੱਤਰ ਗੁਰੂ ਮਹਾਰਾਜ ਸਾਹਿਬ ਪੁੱਛਦੇ ਹਨ ਕਿ ਸਿੱਖ ਤੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਖੀਆਂ? ਤਾਂ ਸਿੱਖ ਵੱਲੋਂ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਇੰਨੀਆਂ ਚੀਜ਼ਾਂ ਦੇ ਨਾਲ ਮੈਂ ਚਿੱਤ ਲਾਇਆ, ਪਰ ਕਿਤੋਂ ਵੀ ਮੈਨੂੰ ਸ਼ਾਂਤੀ ਨਹੀਂ ਪ੍ਰਾਪਤ ਹੋਈ।
ਬਹੁ ਰੰਗ ਮਾਇਆ ਬਹੁ ਵਿਧ ਪੇਖੀ।
ਫਿਰ ਸੱਚੇ ਪਾਤਸ਼ਾਹ ਬਾਹਰ ਰੰਗੀ ਜਿਹੜੀ ਮਾਇਆ ਰਾਜਸੀ ਤਾਮਸੀ ਸਾਤਕੀ ਰੂਪ, ਇਹ ਬਹੁਤ ਵਿਧੀਆਂ ਪੂਰਵਕ ਕਿਸੇ ਨੂੰ ਖੇਤੀ ਰੂਪ ਹੋ ਕੇ, ਕਿਸੇ ਨੂੰ ਵਪਾਰ ਰੂਪ ਹੋ ਕੇ, ਕਿਸੇ ਨੂੰ ਨੌਕਰੀ ਰੂਪ ਹੋ ਕੇ, ਗਿਆਨ ਰੂਪ ਹੋ ਕੇ ਚਿੰਬੜੀ ਹੋਈ ਹੈ। ਕੋਈ ਖੇਤੀਆਂ ਵਿੱਚ ਲੱਗੇ ਹੋਏ ਹੈ, ਕੋਈ ਚਾਕਰੀਆਂ ਵਿੱਚ ਲੱਗੇ ਹੋਏ ਹੈ, ਕੋਈ ਸੌਦਾਗਰੀਆਂ 'ਚ ਲੱਗੇ ਹੋਏ ਹੈ, ਕੋਈ ਵਪਾਰ ਕਰਨ ਲੱਗੇ ਹੋਏ ਹੈ। ਕਿਉਂ ਬਹੁਤ ਵਿਧੀ ਜਿਹੜੀ ਮਾਇਆ ਹੈ, ਬਹੁਤ ਰੰਗੀ ਰਾਜਸੀ ਤਾਮਸੀ ਸਾਂਤ ਕੀ ਜਿਹੜੀ ਮਾਇਆ ਬਹੁਤ ਰੰਗਾਂ ਰੰਗਾਂ 'ਚ ਕਿਤੇ ਰਾਜਸੀ ਹੋ ਕੇ ਰਜੋਗੁਣ ਹੋ ਕੇ ਚਿੰਬੜੀ ਹੋਈ ਹੈ, ਕਿਤੇ ਸਤੋਗੁਣ ਰੂਪ ਹੋ ਕੇ ਸਿੱਧੀਆਂ ਰੂਪ ਹੋ ਕੇ ਚਿੰਬੜੀ ਹੋਈ ਹੈ, ਕਿਤੇ ਤਮੋਗੁਣ ਹੋ ਕੇ ਘੋਰ ਮੰਤਰ ਸਿੱਧ ਕਰਕੇ ਜੀਆਂ ਨੂੰ ਵਸ ਕਰਨਾ ਤੇ ਸਰਾਫ ਦੇਣੇ। ਇਹ ਬਹੁਤ ਰੰਗਾਂ ਦੀ ਮਾਇਆ ਜਿਹੜੀ ਰਾਜਸੀ ਤਾਮਸੀ ਸਾਂਤ ਕੀ ਰੂਪ, ਇਹ ਬਹੁਤ ਵਿਧੀਆਂ ਪੂਰਵਕ ਮੋਹ ਦੀ ਵੇਖੀ ਹੈ।
ਕਲਮ ਕਾਗਦ ਸਿਆਣਪ ਲੇਖੀ।
ਕਿਸੇ ਨੂੰ ਕਲਮ ਰੂਪ ਹੋ ਕੇ ਚਿੰਬੜੀ ਹੋਈ ਹੈ, ਕਲਮ ਦੇ ਕਸਾਈ ਹੈ ਆਦਮੀ, ਮੂੰਹੋਂ ਤਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੈ, ਜਦੋਂ ਕਲਮ ਵਾਹੁੰਦੇ ਹੈ ਉਸ ਵੇਲੇ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਕਿਸੇ ਤੇ ਬਖਸ਼ਿਸ਼ ਨਹੀਂ ਕਰਦੇ, ਕਿਸੇ ਨੂੰ ਕੋਈ ਤਰਸ ਨਹੀਂ ਕਰਦੇ। ਇਹ ਕਲਮ ਕਸਾਈ ਰੂਪ ਹੋ ਕੇ ਕਿਸੇ ਨੂੰ ਚਿੰਬੜੀ ਹੋਈ ਹੈ।
ਕਾਗਦ।
ਕਿਸੇ ਨੂੰ ਕਾਗਜ਼ ਪਰਵਾਨਾ ਰੂਪ ਹੋ ਕੇ ਚਿੰਬੜੀ ਹੋਈ ਹੈ, ਪਰਵਾਨੇ ਦੇ ਦੇ ਕੇ ਨੋਟ ਕਰਕੇ ਲੋਕਾਂ ਨੂੰ ਨੋਟਿਸ ਟੈਕਸ ਵਗੈਰਾ ਜਿਵੇਂ ਲਾਈ ਜਾਂਦੇ ਅੱਜ ਕੱਲ੍ਹ ਦੇ, ਇਸ ਪ੍ਰਕਾਰ ਕਾਗਜ਼ ਪਰਵਾਨਾ ਰੂਪ ਹੋ ਕੇ ਚਿੰਬੜੀ ਹੋਈ ਹੈ।
ਸਿਆਣਪ ਲੇਖੀ।
ਅਤੇ ਕਈਆਂ ਨੂੰ ਸਿਆਣਪ ਰੂਪ ਹੋ ਕੇ ਆਪਦੀਆਂ ਸਿਆਣਪਾਂ ਹੀ ਘੋੜ ਦਿੰਦੇ ਸਾਇੰਸਦਾਨ ਸਿਆਣਪਾਂ ਦੇ ਨਾਲ ਕਿ ਇਹੋ ਜਿਹੇ ਬੰਬ ਪਰਮਾਣੂ ਬਣਦੇ ਆ, ਉਹਦੇ ਨਾਲ ਇੰਨਾ ਨਾਸ ਹੋ ਸਕਦਾ ਹੈ, ਹਜ਼ਾਰ ਪਾਉਂਡ ਦੇ ਬੰਬ ਛੱਡ ਛੱਡ ਕੇ ਤਬਾਹ ਕਰ ਸਕਦੇ ਆ। ਇਸ ਪ੍ਰਕਾਰ ਦੀ ਸਿਆਣਪ ਕਰਦੇ ਹਨ ਸਾਇੰਸ ਵਿੱਦਿਆ ਦੀ।
ਲੇਖੀ।
ਕਈ ਲਿਖਾਰੀ ਬਣ ਬਣ ਕੇ ਅਨੇਕ ਪ੍ਰਕਾਰ ਦੇ ਤਜਰਬਿਆਂ ਦੇ ਤਾਈਂ ਲਿਖਦੇ ਹਨ। ਕੋਈ ਕਹਿੰਦਾ ਮੇਰੇ ਇਹੋ ਜਿਹੇ ਨੁਕਸੇ ਹੈ, ਕੋਈ ਕਹਿੰਦਾ ਮੇਰੀ ਇਹੀ ਜਿਹੀ ਦਵਾਈ ਹੈ, ਅਤੇ ਕੋਈ ਕਹਿੰਦਾ ਮੈਂ ਇਹੋ ਜਿਹੇ ਕਾਗਜ਼ਾਤ ਕਵਿਤਾ ਬਣਾ ਸਕਦਾ। ਕਿਉਂ ਲਿਖਾਰੀ ਬਣ ਕੇ ਮਾਇਆ ਹੀ ਚਿੰਬੜੀ ਹੋਈ ਹੈ ਕਿਸੇ ਨੂੰ ਕਾਗਜ਼। ਚੱਲ ਫਿਰ
ਕਲਮ ਕਾਗਦ ਸਿਆਣਪ ਲੇਖੀ।
ਬਹੁਤ ਸਾਰੇ ਕਲਮ ਤੇ ਕਾਗਜ਼ ਲੈ ਕੇ ਸਿਆਣਪ ਨਾਲ ਲਿਖਣ ਲੱਗੇ ਹੋਏ ਹੈ, ਲਿਖਾਰੀ ਬਣੇ ਹੈ ਕਿ ਅਸੀਂ ਅੰਦਾਜ਼ਾ ਲਾ ਕੇ ਗਿਣਤੀ ਗਿਣ ਕੇ ਦੱਸ ਦਿੰਦੇ ਹਾਂ। ਇਹ ਲਿਖਾਰੀ ਪੁਣੇ 'ਚ ਹੀ ਲੱਗੀ ਚਿੰਬੜੀ ਹੋਈ ਹੈ ਕਿਸੇ ਦੇ ਤਾਈਂ ਹੋ ਕੇ ਕਾਗਜ਼।
ਕਲਮ ਕਾਗਦ ਸਿਆਣਪ ਲੇਖੀ।
ਕਈਆਂ ਦੇ ਜਿਹੜੇ ਕਰਮ ਹੋਣਗੇ ਇਹ ਕਲਮ ਬਣੀ ਹੋਈ ਹੈ ਅਤੇ ਕਲਮ ਅਤੇ ਕਾਗਜ਼ ਅੰਤःਕਰਨ ਬਣਿਆ ਹੋਇਆ ਹੈ, ਇਹਦੇ 'ਚ ਲਿਖੇ ਪਏ ਆ ਜਿਹੜੇ ਕਰਮ ਹੈ ਕੀਤੇ ਉਹ ਸਾਰਿਆਂ ਦੇ ਅੰਦਰ ਲਿਖੇ ਹੋਏ ਹੈ ਕਰਮਾਂ ਰੂਪੀ ਕਾਗਜ਼ ਕਲਮ ਨਾਲ।
ਕਾਗਦ ਸਿਆਣਪ ਲੇਖੀ।
ਅਤੇ ਫਿਰ ਸਿਆਣਪ ਬਣ ਕਰਕੇ ਉਸ ਲੇਖੀ ਲਿਖਾਰੀ ਬਣ ਕੇ ਚਿੱਤਰਗੁਪਤ ਦੇ ਜਿਹੜੇ ਲਿਖਾਰੀ ਹੈ ਉਹਨਾਂ ਦੀ ਸਿਆਣਪ ਦੇ ਤਾਈਂ ਦੁਆਰਾ ਲਿਖਦੇ ਹੈ ਕਿ ਇਹਨੇ ਇੰਨੇ ਭੈੜੇ ਕੰਮ ਕੀਤੇ ਹੈ, ਇਹਨੇ ਇੰਨੇ ਚੰਗੇ ਕੰਮ ਕੀਤੇ ਹੈ। ਇਸ ਪ੍ਰਕਾਰ ਲਿਖਾਰੀਆਂ ਦੇ ਪਾਸੋਂ, ਚਿੱਤਰਗੁਪਤਾਂ ਦੇ ਪਾਸੋਂ ਲਿਖਾਉਂਦੇ ਰਹਿੰਦੇ ਹਨਗੇ। ਕਲਮ ਕਲਮ ਕਾਗਜ਼ ਕਈਆਂ ਦੇ ਤਾਈਂ ਕਲਮ ਵਾਸ਼ਨਾ ਰੂਪੀ ਕਲਮ ਪਕੜੀ ਹੋਈ ਹੈ, ਕਈਆਂ ਦੇ ਸਾਧ ਸੰਗਤ ਜੀ ਮੱਥੇ ਰੂਪ ਕਲਮ ਕਾਗਜ਼ ਬਣਿਆ ਹੋਇਆ ਹੈ, ਕਈਆਂ ਦੀ ਜਿਹੜੀ ਬੁੱਧ ਸਿਆਣਪ ਹੈ ਇਹੋ ਹੀ ਬੁੱਧ ਲਿਖਾਰਨ ਬਣੀ ਹੋਈ ਹੈ। ਇਹ ਸਭ ਮਾਇਆ ਚਿੰਬੜੀ ਹੋਈ ਹੈ।
ਮਹਿਰ ਮਲੂਕ ਹੋਏ ਦੇਖਿਆ ਖਾਨ।
ਕਈ ਸਾਧ ਸੰਗਤ ਜੀ ਮਹਿਰ ਗੁੱਜਰਾਂ ਦੇ ਨੰਬਰਦਾਰ ਦਾ ਨਾਮ ਹੈ, ਗੁੱਜਰਾਂ ਦੇ ਨੰਬਰਦਾਰ ਨੂੰ ਮਹਿਰ ਕਹਿੰਦੇ ਹੈ। ਸੋ ਕਈ ਮਹਿਰ ਗੁੱਜਰਾਂ ਦੇ ਨੰਬਰਦਾਰ ਬਣ ਕੇ ਵੀ ਵੇਖਿਆ ਹੈ।
ਮਲੂਕ
ਮਲੂਕ ਬਲੋਚਾਂ ਦੇ ਸਰਦਾਰ ਦਾ ਨਾਮ ਹੈ, ਮਲੂਕ ਬਲੋਚਾਂ ਦੇ ਸਰਦਾਰ ਬਣ ਕੇ ਵੀ ਵੇਖਿਆ, ਨੰਬਰਦਾਰ ਬਣ ਕੇ ਵੇਖਿਆ ਹੈ।
ਹੋਏ ਦੇਖਿਆ ਖਾਨ।
ਤੇ ਪਠਾਣਾਂ ਦੇ ਵਿੱਚੋਂ ਖਾਨ ਸਰਦਾਰ ਆਪਣੇ ਆਪ ਨੂੰ ਖਾਨ ਕਹਾਉਂਦੇ ਹੈ, ਇਹ ਖਾਨ ਬਣ ਕੇ ਵੀ ਵੇਖਿਆ ਹੈ। ਇਸੇ ਪ੍ਰਕਾਰ ਮਹਿਰ ਸਾਰਿਆਂ ਦੇ ਦਿਲਾਂ ਦੇ ਮਹਿਰ ਜਾਣੂ ਹੋ ਕਰਕੇ, ਮਲੂਕ ਪਾਤਸ਼ਾਹੀ ਲਿਬਾਸ ਪਹਿਰ ਕਰਕੇ, ਮਲੂਕ ਕੋਮਲ ਲਿਬਾਸ ਪਹਿਰ ਕਰਕੇ ਖਾਨ ਬਹਾਦਰ ਪਠਾਨ ਬਣ ਕੇ ਵੀ ਵੇਖਿਆ ਹੈ।
ਤਾਤੇ ਨਾਹੀ ਮਨ ਤ੍ਰਿਪਤਾਨ।
ਇਹਨਾਂ ਪਦਾਰਥਾਂ ਕਰਕੇ ਮਨ ਤ੍ਰਿਪਤੀ 'ਚ ਨਹੀਂ ਆਉਂਦਾ, ਮਨ ਨੂੰ ਰੱਜ ਨਹੀਂ ਆਉਂਦਾ ਹੈ ਕਿਸੇ ਪ੍ਰਕਾਰ ਵੀ।
ਸੋ ਸੁਖ ਮੋਕੋ ਸੰਤ ਬਤਾਵੋ।
ਇਹ ਸੰਤ ਮਹਾਤਮਾ ਜਨੋ ਉਹ ਸੁੱਖ ਸਾਡੇ ਤਾਈਂ ਬਤਾਵੋ, ਦੱਸਣਾ ਕਰੋ।
ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵੋ।
ਜਿਸ ਪ੍ਰਕਾਰ ਸਾਡੇ ਹਿਰਦੇ ਦੇ ਅੰਦਰੋਂ ਭੋਗਾਂ ਦੀ, ਰਸਾਂ ਕਸਾਂ ਦੀ, ਸਵਰਗ ਲੋਕ ਦੀ, ਦੁਨੀਆ ਦੇ ਪਦਾਰਥਾਂ ਦੀ ਤ੍ਰਿਸ਼ਨਾ ਬੁਝ ਜਾਵੇ, ਮਨ ਤ੍ਰਿਪਤੀ ਚ ਆ ਜਾਵੇ।
ਰਹਾਉ ਪਵਨ ਹਸਤ ਅਸਵਾਰੀ।
ਫਿਰ ਮਹਾਰਾਜ ਇਹ ਸਾਡੀ ਤ੍ਰਿਸ਼ਨਾ ਨਿਵਰਤ ਨਹੀਂ ਹੁੰਦੀ। ਘੋੜਿਆਂ ਦੀਆਂ ਸਵਾਰੀਆਂ ਕਰਕੇ ਵੀ ਪੂਰਾ ਤ੍ਰਿਪਤ ਨਹੀਂ ਹੁੰਦਾ। ਅਸ ਘੋੜੇ ਪਵਨ ਵਾਂਗੂ ਜਿਹੜੇ ਪਵਨ ਕੇ ਗੌਨ ਕੋ ਜਾਤ ਨਿਵਾਰੇ, ਜਿਹੜੇ ਪੌਣ ਦੇ ਗਵਨ ਨੂੰ ਪਿੱਛੇ ਛੱਡ ਕੇ ਚਲੇ ਜਾਂਦੇ, ਇਹੋ ਜਿਹੇ ਘੋੜਿਆਂ ਦੀਆਂ ਸਵਾਰੀਆਂ। ਅਤੇ ਅਸ ਪਵਨ ਘੋੜੇ, ਪੌਣ ਦੇ ਘੋੜੇ ਹਵਾਈ ਜਹਾਜ਼, ਪੌਣ ਦੇ ਘੋੜੇ ਕਾਰਾਂ, ਮੋਟਰਾਂ, ਜੀਪਾਂ ਆਦਿਕ, ਇਹ ਸਭ ਪੌਣ ਦੇ ਹੀ ਘੋੜੇ ਹਨਗੇ। ਇਹ ਪੌਣ ਦੀਆਂ ਘੋੜਿਆਂ ਤੇ ਵੀ ਸਵਾਰੀਆਂ ਕਰਕੇ ਵੇਖਿਆ। ਹਸਤ ਹਾਥੀਆਂ ਦੀਆਂ ਸਵਾਰੀਆਂ, ਸਵਾਰੀ ਸਿੱਖ ਪਾਲਕੀਆਂ ਦੀਆਂ ਸਵਾਰੀਆਂ ਕੀਤੀਆਂ।
ਚੋਆ ਚੰਦਨ ਸੇਜ ਸੁੰਦਰ ਨਾਰੀ।
ਇਹਨਾਂ ਕਰਕੇ ਵੀ ਤ੍ਰਿਪਤੀ ਨਹੀਂ ਹੋਈ। ਘੋੜੇ ਪਾਉਣ ਵਾਂਗੂ ਤੇਜ਼ ਚੱਲਣ ਵਾਲੇ, ਹਾਥੀਆਂ ਦੀਆਂ ਸਵਾਰੀਆਂ, ਸੁਖ ਪਾਲਕੀਆਂ ਦੀਆਂ ਸਵਾਰੀਆਂ ਚੁਆ ਕਰਕੇ ਚੰਨਣ ਕੱਢ ਲੈਣਾ, ਅਤਰ ਸਲੇਲ ਆਦਿਕ ਸੁਗੰਧੀਆਂ ਲਾਉਣੀਆਂ ਕੱਪੜਿਆਂ ਤੇ, ਮੂੰਹ ਦੇ ਉੱਤੇ, ਸਰੀਰ ਦੇ ਉੱਤੇ ਖੁਸ਼ਬੂ ਮਲਣੀ। ਇਸ ਪ੍ਰਕਾਰ ਚੁਆ ਚੁਆ ਕੇ ਚੰਨਣ ਅਤਰ ਆਦਿਕ ਚੁਆ ਲਾਲ ਚੰਨਣ ਆਦਿਕ ਲਾ ਲੈਣੇ। ਇਸੇ ਪ੍ਰਕਾਰ
ਸੇਜ ਸੁੰਦਰ ਨਾਰੀ।
ਸੋਹਣੀਆਂ ਦੁੱਧ ਦੀ ਝੱਗ ਵਰਗੀਆਂ ਸੇਜਾਂ ਕੋਮਲ ਬਣਾ ਲੈਣੀਆਂ, ਸੁੰਦਰ ਇਸਤਰੀਆਂ ਪ੍ਰਾਪਤ ਕਰ ਲੈਣੀਆਂ
ਨਟ ਨਾਟਕ ਆਖਾਰੇ ਗਾਇਆ।
ਅਤੇ ਸੋਹਣੇ ਨਟਾਂ ਦੇ ਤਮਾਸ਼ੇ ਵੇਖ ਲੈਣੇ ਅਤੇ ਨਾਟਕ ਨਟਾਂ ਦੇ ਨਾਟਕ ਤਮਾਸ਼ੇ, ਜਿਵੇਂ ਹਨੂ ਨਾਟਕ ਹੈ, ਇਸ ਪ੍ਰਕਾਰ ਹੋਰ ਨਾਟਕ ਹੁੰਦੇ ਹਨ। ਇਸੇ ਪ੍ਰਕਾਰ ਨਾਟਕਾਂ ਦੇ ਤਾਈਂ ਕਵ ਕਵੀਆਂ ਲੋਕਾਂ ਨੇ ਨਾਟਕ ਬਣਾ ਬਣਾ ਕੇ ਉਹ ਲੋਕਾਂ ਦੇ ਤਾਈਂ ਕਥਨ ਕਰਨਾ, ਜਿਵੇਂ ਪ੍ਰਬੋਧ ਚੰਦਰ ਨਾਟਕ ਹੈ, ਵਿਵੇਕ ਦਾ ਤੇ ਮੋਹ ਦਾ ਜੰਗ ਹੈ। ਇਸ ਪ੍ਰਕਾਰ ਦੇ ਨਾਟਕ ਤੇ ਨਟਾਂ ਦੇ ਤਮਾਸ਼ੇ ਤੇ ਅਖਾੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇਖੀਆਂ, ਗਾਇਆ ਗਾਇਕਾਂ ਜਿਹੜੀਆਂ ਹਨਗੀਆਂ ਇਸਤਰੀਆਂ ਜੋ ਗਾਉਣ ਵਾਲੀਆਂ ਬੇਸਵਾਦਕਾਂ ਦੇ ਨਾਚ ਵੀ ਵੇਖੇ ਹਨ, ਇਹਨਾਂ ਕਰਕੇ ਵੀ ਸ਼ਾਂਤ ਨਹੀਂ ਆਈ। ਨਟ ਨਾਟਕ ਨਾਟਕ ਨਾੜੀਆਂ ਦੇ ਤਾਈਂ ਨਟ ਵੇਖਣ ਵਾਲੇ ਹਕੀਮਾਂ ਦੇ ਨਾਲ ਮਿਲ ਮਿਲ ਕੇ ਤਜਰਬੇ ਕੀਤੇ ਕਿ ਜੇ ਨਾੜ ਤੁਹਾਨੂੰ ਤਪੂਸੀ ਮਾਰ ਕੇ ਚੱਲੇ ਤਾਂ ਵਾਹ ਹੁੰਦੀ ਹੈ ਜਾਂ ਪਿੱਤ ਹੁੰਦੀ ਹੈ, ਕਫ ਹੁੰਦੀ ਹੈ, ਜੇ ਧੀਮੇ ਚੱਲੇ ਤਾਂ ਕਫ ਹੁੰਦੀ ਹੈ। ਇਸ ਪ੍ਰਕਾਰ ਦੇ ਨਟ ਜਿਹੜੇ ਹਕੀਮ ਹੈ ਉਹ ਨਾਟਕ ਨਾੜੀਆਂ ਦੇ ਨਿਰਣਾ ਕਰਦੇ ਰਹਿੰਦੇ ਹਨਗੇ। ਨਟ ਨਾਟਕ
ਆਖਾਰੇ ਗਾਇਆ।
ਅਖਾੜੇ ਬੇਸਵਾ ਦੀਆਂ ਲੱਗੇ ਹੋਏ ਹਨ ਤੇ ਗਾਇਆ ਗਾਉਂਦੀਆਂ ਹਨ, ਜਿਸ ਵਿੱਚ ਅਖਾੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਤੇ ਗਾਇਕਾਂ।
ਤਾ ਮਹਿ ਮਨ ਸੰਤੋਖ ਨਾ ਪਾਇਆ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕਰਕੇ ਮਨ ਸੰਤੋਖ ਨਹੀਂ ਪ੍ਰਾਪਤ ਕੀਤਾ, ਮਨ ਤ੍ਰਿਪਤ ਨਹੀਂ ਹੋਇਆ ਹੈ।
ਤਖਤ ਸਭਾ ਮੰਡਨ ਦੋਲੀ ਕੇ।
ਕਿਤੇ ਸਕਾਮ ਕਰਮਾਂ ਕਰਕੇ ਰਾਜੇ ਬਣ ਗਏ, ਆਪਦੇ ਤਖਤ ਬਣਾ ਲਏ ਅਤੇ ਸਭਾ ਕਚਹਿਰੀਆਂ ਲਾ ਲਈਆਂ, ਅੱਗੇ ਤਖਤ
ਮੰਡਨ ਦੋਲੀ ਕੇ।
ਅਤੇ ਸਭਾ ਬਣਾ ਲਈਆਂ, ਕਚਹਿਰੀਆਂ ਲਾ ਲਈਆਂ, ਤਖਤ ਲਾ ਲਾ ਕੇ ਮੰਡਨ ਆਪਦਾ ਮੰਡਨ ਕਰਾ ਲਿਆ ਵੀ ਰਾਜਾ ਸਾਹਿਬ ਜੈਸਾ ਸਾਡਾ ਹੈ ਜਾਂ ਹੋਰ ਕੋਈ ਦੁਨੀਆ 'ਚ ਹੈ ਹੀ ਨਹੀਂ। ਇਹ ਆਪਦਾ ਮੰਡਨ ਕਰਾ ਲਿਆ, ਮੰਡਲ ਕਚਹਿ ਮੰਡਲ ਸਮੂਹ ਰਾਜਿਆਂ ਨੂੰ ਇਕੱਠਾ ਕਰ ਲਿਆ, ਆਪਦਾ ਮੰਡਨ ਕਰਾ ਲਿਆ, ਮੰਡਨ ਭੁੱਖ ਹੋ ਗਿਆ ਸਿੰਘਾਸਨ ਦੇ ਉੱਤੇ ਸਭਾ ਲਾ ਕੇ।
ਦੁਲੀਚੇ
ਦੁਲੀਚੇ ਗਲੀਚੇ ਥੱਲੇ ਵਿਛਾ ਲਏ ਬੁਰਦਾਰ,
ਸਗਲ ਮੇਵੇ ਸੁੰਦਰ ਬਾਗੀਚੇ।
ਅਤੇ ਸੋਹਣੇ ਮੇਵੇ ਸਾਰਿਆਂ ਰੁੱਤਾਂ ਦੇ ਇਕੱਠੇ ਕਰ ਲਏ, ਸੋਹਣੇ ਬਗੀਚੇ ਲਾ ਲਏ।
ਆਖੇੜ ਬਿਰਤ ਰਾਜਨ ਕੀ ਲੀਲਾ,
ਜਾਂ ਸ਼ਿਕਾਰ ਵਾਲੀ ਬਿਰਤੀ 'ਚ ਫਿਰਦਾ ਰਿਹਾ, ਕਦੇ ਸ਼ੇਰ ਮਾਰ ਲਏ, ਕਦੇ ਹਰਨ ਮਾਰ ਲਏ, ਇਸੇ ਪ੍ਰਕਾਰ ਕਦੇ ਗੈਂਡੇ ਮਾਰ ਲਏ। ਇਉਂ ਸ਼ਿਕਾਰੀਆਂ ਵਾਲੀ ਬਿਰਤੀ 'ਚ ਹਰ ਵਕਤ ਸ਼ਿਕਾਰੀ ਬਣੇ ਰਹਿਣਾ, ਕੁੱਤੇ ਆਦਿਕ ਨੱਖਣੇ ਨਾਲ। ਇਉਂ ਸ਼ਿਕਾਰੀਆਂ ਵਾਲੀ ਬਿਰਤੀ ਵਿੱਚ
ਰਾਜਨ ਕੀ ਲੀਲਾ।
ਰਾਜਿਆਂ ਵਰਗੇ ਚੋਜ ਕਰ ਲੈਣੇ, ਕਦੇ ਕਿਤੇ ਟੀ ਪਾਰਟੀ ਬੈਠ ਕੇ ਕਰ ਲੈਣੀ, ਕਦੇ ਸ਼ਿਕਾਰ ਖੇਲ ਕੇ, ਕਦੇ ਮਾਸ ਬਣਾ ਕੇ ਖਾ ਲੈਣਾ। ਇਉਂ ਰਾਜਿਆਂ ਵਾਲੀਆਂ ਖੇਲਾਂ ਕਰਨੀਆਂ, ਲੋਕਾਂ ਦੇ ਰਾਜ ਖੋਹ ਲੈਣੇ।
ਮਨ ਨਾ ਸੁਹੇਲਾ ਪਰਪੰਚ ਹੀਲਾ।
ਇਹਨਾਂ ਚੀਜ਼ਾਂ ਦੀ ਪ੍ਰਾਪਤੀ ਕਰਕੇ ਮਨ ਨਹੀਂ ਸੁਖੀ ਹੋਇਆ ਸੱਚੇ ਪਾਤਸ਼ਾਹ ਗਰੀਬ ਨਵਾਜ। ਪਰਪੰਚ ਹੀਲਾ, ਇਹ ਪਰਪੰਚ ਛਲ ਕਰਨ ਦੇ ਸਾਰੇ ਹੀਲੇ ਬਹਾਨੇ ਹੀ ਹੈ ਜੀਆਂ ਦੇ, ਛਲ ਕਰਦੇ ਰਹਿੰਦੇ ਹਰ ਵਕਤ। ਕਦੇ ਕਿਸੇ ਬਹਾਨੇ ਨਾਲ ਛਲ ਕਰ ਲੈਂਦੇ ਆ, ਕਦੇ ਕਿਸੇ ਬਹਾਨੇ ਨਾਲ ਛਲ ਕਰ ਲੈਂਦੇ ਆ। ਮਨ ਨਹੀਂ ਸੁਖੀ ਹੋ ਸਕਦਾ, ਮਨ ਨਾ ਸੁਹੇਲਾ ਅਤੇ ਪਰਪੰਚ ਹੀਲਾ। ਇਹ ਪਰਪੰਚ ਸੰਸਾਰ ਦੇ ਹੀਲਾ ਦੁੱਖ ਹੀ ਹੈ, ਦੁੱਖ ਹੀ ਉਠਾਉਂਦੇ ਹੋਏ ਸੰਸਾਰੀ ਜੀਵ, ਮਨ ਸੁਖੀ ਨਹੀਂ ਹੁੰਦਾ। ਇਸ ਪ੍ਰਕਾਰ ਪਰਪੰਚ ਸੰਸਾਰ ਦੇ ਅੰਦਰ ਹੀਲਾ ਨਾ ਉਦਮ ਕਰਨੇ ਕਰਕੇ ਵੀ ਮਨ ਸੁਖੀ ਨਹੀਂ ਹੋਇਆ, ਮਨ ਹਿੱਲਿਆ ਹੀ ਰਹਿੰਦਾ, ਟਿਕਾ ਨਹੀਂ ਪਕੜਦਾ ਸੁਖੀ ਹੋ ਕੇ।
ਕਰ ਕਿਰਪਾ ਸੰਤ
ਇਸ ਪ੍ਰਕਾਰ ਮਨ ਜਿਹੜਾ ਹੈ ਹਿਰਦੇ ਦੇ ਅੰਦਰ ਲਾਭ ਦੇ ਸਹਿ ਤੇ ਟਿਕਦਾ ਨਹੀਂ ਹੈ, ਬਹਾਨੇ ਲਾਉਂਦਾ ਰਹਿੰਦਾ ਜਾਂ ਹੀਲਾ ਉਦਮ ਕਰਦਾ ਰਹਿੰਦਾ ਜਾਂ ਹੀਲਾ ਦੁਖੀ ਹੋਇਆ ਰਹਿੰਦਾ, ਹਿੱਲਿਆ ਹੀ ਰਹਿੰਦਾ ਹੈ।
ਕਰ ਕਿਰਪਾ ਸੰਤਨ ਸੱਚ ਕਹਿਆ।
ਇਹ ਮਨ ਪ੍ਰਪੰਚ ਹੀਲਾ ਪ੍ਰਪੰਚ ਹਿਲਿਆ ਹੋਇਆ ਹੈ, ਸੰਸਾਰ 'ਚ ਗਿੱਝਿਆ ਹੋਇਆ ਹੈ, ਇਸ ਕਰਕੇ ਮਨ ਵਾਹਿਗੁਰੂ ਵੱਲ ਲੱਗ ਕੇ ਸੁਖੀ ਨਹੀਂ ਹੁੰਦਾ ਹੈ।
ਕਰ ਕਿਰਪਾ ਸੰਤਨ ਸੱਚ ਕਹਿਆ।
ਕਿਰਪਾ ਕਰਕੇ ਸੰਤਾਂ ਮਹਾਂਪੁਰਖਾਂ ਨੇ ਇਹ ਸੱਚਾ ਉਪਦੇਸ਼ ਕਿਹਾ ਦੱਸਿਆ ਹੈ।
ਸਰਬ ਸੂਖ ਇਹੋ ਆਨੰਦ ਲਹਿਆ।
ਇਹ ਭਾਈ ਸਾਰੇ ਸੁੱਖ ਸਵਰਗ ਦੇ ਸੁੱਖ, ਸਾਰੇ ਬ੍ਰਹਮ ਲੋਕ ਦੇ ਸੁੱਖ, ਸਾਰੇ ਬਕੁੰਠ ਮੁਕਤੀਆਂ ਦੇ ਸੁੱਖ, ਸਾਰੇ ਜੀਵਨ ਮੁਕਤਾਂ ਦਾ ਜਿਹੜਾ ਆਨੰਦ ਹੈ ਇਸ ਪ੍ਰਕਾਰ ਲਿਆ ਹੈ।
ਸਾਧ ਸੰਗ ਹਰ Kirtan ਗਾਈਐ।
ਸਾਰਾ ਸੁੱਖ ਸਰਵਣ ਕਰਕੇ, ਸਾਰਾ ਸੁੱਖ ਮੰਨਣ ਕਰਕੇ, ਆਨੰਦ ਨਿਧਿਆਸਨ ਕਰਕੇ ਸਖਿਆਤਾ ਦੇ ਆਨੰਦ ਲਿਆ ਹੈ।
ਸਾਧ ਸੰਗ ਹਰ Kirtan ਗਾਈਐ।
ਸਾਰਿਆਂ ਸੁੱਖਾਂ ਦੇ ਵਿੱਚੋਂ ਇਹ ਬੜਾ ਭਾਰੀ ਆਨੰਦ ਉਹਨਾਂ ਨੂੰ ਲਿਆ ਪ੍ਰਾਪਤ ਕੀਤਾ ਹੈ।
ਸਾਧ ਸੰਗ ਹਰ Kirtan ਗਾਈਐ।
ਸਾਧ ਸੰਗਤ ਵਿੱਚ ਮਿਲ ਕੇ ਜੋ ਹਰੀ ਦਾ Kirtan ਗਾਈਏ, ਗਾਉਣਾ ਕਰੀਏ।
ਕਹੋ ਨਾਨਕ ਵੱਡ ਭਾਗੀ ਪਾਈਐ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਵੱਡਿਆਂ ਭਾਗਾਂ ਕਰਕੇ ਦਾਤ ਪ੍ਰਾਪਤ ਹੁੰਦੀ, ਉਹ ਮਨ ਸੁਖੀ ਹੁੰਦਾ ਹੈ। ਹੋਰ ਕਿਸੇ ਤਰੀਕੇ ਨਾਲ ਕਿਸੇ ਦਾ ਕਦੇ ਸੁਖੀ ਨਹੀਂ ਵੇਖਿਆ। ਸਭ ਤਪਦੇ ਹੀ ਵੇਖੀਦੇ, ਸੜਦੇ ਹੀ ਵੇਖੀਦੇ, ਰੋਂਦੇ ਹੀ ਵੇਖੀਦੇ ਹਨ।
ਜਾ ਕੈ ਹਰ ਧਨ ਸੋਈ ਸੁਹੇਲਾ।
ਜਿਸ ਪੁਰਸ਼ ਦੇ ਘਰ ਹਿਰਦੇ 'ਚ ਪਰਮੇਸ਼ਰ ਦਾ ਨਾਮ ਰੂਪੀ ਧਨ ਹੈ, ਉਹ ਸੁਖੀ ਹੈ ਸੰਸਾਰ ਵਿੱਚ।
ਕਰ ਕਿਰਪਾ
ਸੋ ਸੁਖ ਮੋਕੋ ਸੰਤ ਬਤਾਵੋ ਜਿਹੜਾ ਪੁੱਛਿਆ ਹੈ।
ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ।
ਵਾਹਿਗੁਰੂ ਦੀ ਜਦੋਂ ਕਿਰਪਾ ਹੋਵੇ ਸਾਧ ਸੰਗਤ ਨਾਲ ਮਿਲਾਪ ਹੁੰਦਾ ਹੈ। ਜਦੋਂ ਸਾਧ ਸੰਗਤ ਨਾਲ ਮਿਲਾਪ ਹੋ, ਵਾਹਿਗੁਰੂ ਦੀ ਕਿਰਪਾ ਕਰਕੇ ਸਾਧ ਸੰਗਤ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦਿੰਦੀ ਹੈ।
ਰਹਾਉ ਦੂਜਾ।
ਇਹ ਦੂਜਾ ਰਹਾਉ ਰਚ ਕੇ ਉੱਤਰ ਦਿੱਤਾ ਹੈ।